ਖਾਨਪੁਰ ਤਹਿਸੀਲ ਦਸੂਆ ਜ਼ਿਲ੍ਹਾ ਸ਼ਾਹਪੁਰਾ ਸਾਹਿਬ ਸਤ ਜੀ ਸਾਡੇ ਪਿੰਡ ਦੇ ਇੱਕ ਨੌਜਵਾਨ ਦੀ ਵਿਦੇਸ਼ ਦੀ ਧਰਤੀ ਤੇ ਨੌਤ ਹੋਈ ਹੈ ਹਾਂ ਜੀ ਕੀ ਤੁਸੀਂ ਹੁਣ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਸਾਡੀ ਇਹ ਆਪੇ ਜਿਹੜੀ ਹੈਗੇ ਆ ਦੁਬਈ ਸਰਕਾਰ ਜਿਹੜੀ ਆ ਇਹਦੀ ਮਤਲਬ ਕਿ ਪੂਰੀ ਤਕੀਦ ਕਾਤ ਕਰਕੇ ਜਿਹੜਾ ਰਿਜ਼ਲਟ ਆ ਉਹ ਸਾਹਮਣੇ ਲਿਆਵੇ ਤੇ ਜਿਹੜੀ ਬਾਡੀ ਹੈਗੀ ਆ ਉਹ ਸਰਕਾਰ ਜਿਹੜੀ ਆ ਉਹ ਇਥੇ ਪਹੁੰਚਾਉਣ ਦੇ ਵਿੱਚ ਪੂਰੀ ਮਦਦ ਕਰੇ ਪਰਿਵਾਰ ਦੀ ਸਹਾਇਤਾ ਕਰੇ ਆਤਸਰ ਕਲਾਸ ਹੋਇਆ ਪਰ ਅਜੇ ਤੱਕ ਇਹ ਨਹੀਂ ਪਤਾ ਕਿ ਕਿਹਦੇ ਨਾਲ ਹੋਇਆ ਕਿੱਦਾਂ ਹੋਇਆ ਇਹ ਸਿਰਫ ਇੰਨਾ ਹੀ ਮਤਲਬ ਕਿ ਪਤਾ ਲੱਗਾ ਹੈ ਵੀ ਐਕਸੀਡੈਂਟ ਹੋਇਆ ਹੋਇਆ ਕਾਹਦੇ ਨਾਲ ਅਜੇ ਤੋੜੀ ਉਹ ਤਫਸੀਲ ਦੇ ਵਿੱਚ ਨਹੀਂ ਆਇਆ ਹੈਗਾ ਤੇ ਉਹ ਸੋਮਵਾਰ ਨੂੰ ਜਿਹੜੀ ਹੈ ਸਾਨੂੰ ਫੋਨ ਕਰਕੇ ਪਤਾ ਕੀਤਾ ਉਹ ਕਹਿੰਦੇ ਸੋਮਵਾਰ ਨੂੰ ਜਿਹੜੀ ਆ ਪੁਲਿਸ ਉਹ ਆਪਣੀ ਰਿਪੋਰਟ ਦਵੇਗੀ ਉਹ ਤੋਂ ਬਾਅਦ ਆ ਪਤਾ ਲੱਗੇਗਾ ਵੀ ਕੀ ਕੁਝ ਕਿਸ ਤਰ੍ਹਾਂ ਇਹ ਪਾਣਾ ਵਾਪਰੇ ਆ ਜੀ بیٹے ਦਾ ਕੀ ਨਾਮ ਲਖਵਿੰਦਰ ਸਿੰਘ ਕਿ ਕਦੋਂ ਵਿਆਸੀ ਬੇਟਾ ਬਾਹਰ ਲਿਗੋ ਤਿੰਨ ਮਹੀਨੇ ਪਹਿਲਾਂ ਵੀ ਆ ਸੀ ਦੁਬਈ ਦੇਸ਼ ਚ ਸੀ ਦੁਬਈ ਤੇ ਸਾਨੂੰ ਕਦੋਂ ਪਤਾ ਲੱਗਾ ਕਿ ਬੇਟੇ ਨੇ ਇਸ ਤਰ੍ਹਾਂ ਦਾ ਹਾਦਸਾ ਵਾਪਰਿਆ ਔਰ ਕਿੱਦਾਂ ਹੋ ਗਿਆ ਮੈਂ ਸਾਨੂੰ ਕੱਲ ਸ਼ਾਮ ਨੂੰ 6 ਵਜੇ ਕਰੀਬ ਪਤਾ ਲੱਗਾ ਤੇ ਉਸ ਦਾ ਐਕਸੀਡੈਂਟ ਹੋ ਗਿਆ ਪਤਾ ਨਹੀਂ ਲੱਗਾ ਕਿ ਕਿਸ ਤਰ੍ਹਾਂ ਹੋਇਆ ਕਿਹਦੇ ਨਾਲ ਹੋਇਆ ਇਹ ਕੋਈ ਪਤਾ ਨਹੀਂ ਲੱਗਾ ਜੀ ਅਜੇ ਤੱਕ ਕਿ ਕਿੰਨੇ ਸਮੇਂ ਤੋਂ ਦੁਬਈ ਚ ਰਹੇ ਤੇ ਤਿੰਨ ਮਹੀਨੇ ਹੋ ਨਾ ਆ ਗਏ ਫਿਲਹਾਲ ਹੁਣੇ ਭੇਜੇ ਰਹੀ ਸੀ ਭੇਜ ਗਿਆ ਜੀ ਫਿਰ ਤੇ ਤੁਹਾਨੂੰ ਕਿੱਥੇ ਤੋਂ ਪਤਾ ਲੱਗਾ ਕਿਨੇ ਦੱਸਿਆ ਤੁਹਾਨੂੰ ਸਭ ਕਿਉਂ ਇਹਦਾ ਬੇਟੇ ਨੇ ਹਾਦਸਾ ਵਾਪਰ ਗਿਆ ਇਹ ਉੱਥੋਂ ਕਿਸੇ ਬੰਦੇ ਦੇ ਫੋਨ ਸਿਕਾ ਮੇਰੇ ਭਤੀਜੇ ਦਾ ਜੋ ਪੱਦੀ ਕੰਮ ਕਰਦਾ ਫੈਕਟਰੀ 'ਚ ਗੁਆਇਆਂ ਉਹਨੂੰ ਫੋਨ ਕੀਤਾ ਉਹ ਨਹੀਂ ਉਹਦਾ ਨੰਬਰ ਉਹਦੀ ਲੈਪਟਾਪ 'ਚ ਮਿਲ ਗਿਆ ਉਹਨਾਂ ਨੂੰ ਫਿਰ ਉਹ ਨਹੀਂ ਉਹਨੂੰ ਫੋਨ ਕੀਤਾ ਤੇਰ ਉਹਨੇ ਦੁਬਾਰਾ ਆਪਣੇ ਭਰਾ ਉਹਦਾ ਦਬਈ ਰਹਿਦਾ ਉਹਨੂੰ ਫੋਨ ਕੀਤਾ ਵੇ ਕਲੀਅਰ ਕਰਕੇ ਦੱਸ ਸਾਨੂੰ ਉਹ ਤੋਂ ਬਾਅਦ ਆ ਫਿਰ ਉਹਨੇ ਫੋਨ ਕਰਕੇ ਆਪਣੇ ਪਰ ਬਦਲ ਰਹਿਣ ਦਿੱਸਿਆ ਉਹ ਤੋਂ ਬਾਅਦ ਆ ਫਿਰ ਸਾਨੂੰ ਪਤਾ ਲੱਗਾ ਵੇ ਉਹਨੇ ਫਿਰ ਇਥੇ ਪਿੰਡ ਨੂੰ ਫੋਨ ਕੀਤਾ ਕਿੰਨੇ ਬੇਟੇ ਤੁਹਾਡੇ ਮੇਰੇ ਦੋ ਬੇਟੇ ਹੈ ਛੋਟਾ ਸੀ ਬਟਾ ਇਹ ਛੋਟਾ ਹੈ ਜੀ ਤੁਸੀਂ ਕੀ ਕੀ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਤੁਹਾਡੀ ਕੀ ਮੰਗ ਹੈ ਸਾਡੀ ਸਰਕਾਰ ਦੀ ਉਹਦੇ ਇਹ ਇਨਕੁਆਰੀ ਕੀਤੀ ਜਾਵੇ ਕਿ ਇਸ ਤਰ੍ਹਾਂ ਐਕਸੀਡੈਂਟ ਹੋਇਆ ਔਰ ਉਹਦੀ ਬਾਡੀ ਜਲਦੀ ਤੋਂ ਜਲਦੀ ਇੰਡੀਆ ਲੈਣ ਨਹੀਂ ਜਾਵੇ ਜੋ ਅਸੀਂ ਉਸ ਕ ਸਹੀ ਸਲਾਮ ਦੇਖ ਸਟ ਕੇ ਸੰਸਕਰਨ ਮਾਤਾ ਜੀ ਤੁਹਾਡੇ ਬੇਟੇ ਦਾ ਨਾਮ ਉਹ ਲਖਵਿੰਦਰ ਸਿੰਘ ਲਖਵਿੰਦਰ ਸਿੰਘ ਨਾਲ ਤੁਹਾਡੀ ਆਖਰੀ ਵਾਰ ਕੀ ਗੱਲ ਹੋਈ ਕਦੋਂ ਗਈ ਕਿੱਦਾਂ ਹੋਇਆ ਸੀ ਮੇਰੇ ਇੱਕ ਬੰਦਾ ਨਾਲ ਨਾਂ ਵੀਰ ਬਾਰ ਗੱਲ ਹੋਈ ਸੀ ਸਿਰਫ ਮੈਸੇਜ ਆਇਆ ਸੀ ਉਹਨੂੰ ਮੈਂ ਮੈਸੇਜ ਕੀਤਾ ਕਿ ਤੂੰ ਕਿੱਥੇ ਆ ਕਹਿੰਦਾ ਮੈਂ ਨਾ ਦੂਜੇ ਤੇ ਮੋਟਰਸਾਈਕਲ ਤੇ ਆ ਕਹਿੰਦਾ じゃ ਮੇਰੀ ਇਤਵਾਰ ਗੱਲ ਹੋਈ ਸੀ ਤਾਂ ਮੇਰਾ ਕਹਿੰਦਾ ਮੇਰਾ ਟੈਸਟ ਕਲੀਅਰ ਹੋ ਗਿਆ ਆ ਤਾਂ ਮੇਰਾ ਨਸਾਨਸ ਬਣ ਗਿਆ ਤਾਂ ਮੈਂ ਉਹਨੂੰ ਪੁੱਛੀ ਸੀ ਮੈਂ ਕਿ ਪਤਾ ਤੈਨੂੰ ਆ ਨਾ ਦੂਜੇ ਦਫ਼ਤਰ 'ਚ ਤੂੰ ਨੌਕਰੀ ਕਰੇ ਉਹ ਕਹਿੰਦਾ ਚਲ ਮੈਂ ਦਫ਼ਤਰ 'ਚ ਕਰ ਦੂੰਗੀ ਮੈਂ ਚਾਹੁੰਦੀ ਸੀ ਵੀ ਉਹਦੀ ਦਫ਼ਤਰ 'ਚ ਜੋਬ ਲੱਗੇ ਮੋਟਰਸਾਈਕਲ ਤੇ ਸਨਲਸ ਹੌਫਟਾਈ ਦਾ ਮੇਰੇ ਕੋਲ ਨਹੀਂ ਮੋੜੀ ਸਾਡੇ ਕੋਲ ਆਵੇ ਅਸੀਂ ਸੰਸਪਾਰ ਕਰ ਸਕ